Hardeep di Rasoi ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਾਜਰਾਂ ਦੀ ਬਿਲਕੁਲ ਨਈ ਤੇ ਯੂਨੀਕ ਜਿਹੀ ਰੈਸਪੀ। ਇਹੋ ਜਿਹੀ ਰੈਸਪੀ ਤੁਸੀਂ ਪਹਿਲਾਂ ਕਦੇ ਨਹੀਂ ਦੇਖੀ ਹੋਣੀ ਤੇ ਨਾ ਹੀ ਬਣਾਈ ਹੋਣੀ ਹੈ, ਕਿਉਂਕਿ ਗਾਜਰਾਂ ਦੇ ਆਪਾਂ ਮਿਠਾਈ ਤਾਂ ਬਹੁਤ ਜ਼ਿਆਦਾ ਬਣਾ ਲਈ ਹੈ ਤੇ ਹੁਣ ਜੀ ਅੱਕ ਗਿਆ ਮਿੱਠੇ ਤੋਂ, ਤੇ ਅੱਜ ਆਪਾਂ ਬਣਾਵਾਂਗੇ ਚਟਪਟਾ ਜਿਹਾ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ 7-8 ਗਾਜਰਾਂ ਲੈ ਲਈਆਂ ਹਨ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਹੈਗਾ ਤੇ ਹੁਣ ਆਪਾਂ ਉਹਨਾਂ ਨੂੰ ਕੱਟ ਲਵਾਂਗੇ। ਤੇ ਆਪਾਂ ਇੱਕ ਲਵਾਂਗੇ ਮਿਕਸੀ ਜਾਰ, ਉਹਦੇ ਵਿੱਚ ਇਹ ਸਾਰੀਆਂ ਗਾਜਰਾਂ ਨੂੰ ਆਪਾਂ ਪਾ ਦੇਵਾਂਗੇ। ਤੇ ਇੱਕ ਛੋਟਾ ਗਲਾਸ ਮੈਂ ਦੁੱਧ ਦਾ ਲਵਾਂਗੀ ਤੇ ਅੱਧਾ ਆਪਾਂ ਹੁਣ ਵਰਤੋਂ ਵਿੱਚ ਲਿਆਵਾਂਗੇ ਤੇ ਅੱਧਾ ਆਪਾਂ ਬਾਅਦ ਵਿੱਚ ਵਰਤਾਂਗੇ। ਤੇ ਨਾਲ ਹੀ ਮੈਂ ਇਹਦੇ ਵਿੱਚ 2-3 ਚਮਚ ਮਿਸ਼ਰੀ ਦੇ ਪਾ ਦੇਵਾਂਗੀ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਮਿਠਾਸ ਕਰਾਂਗੇ, ਚਟਪਟੀ ਜਿਹੀ ਤੇ ਥੋੜ੍ਹੀ ਥੋੜ੍ਹੀ ਜਿਹੀ ਮਿੱਠੀ ਜਿਹੀ ਇਹ ਬਣੂਗੀ, ਪਰ ਮਿੱਠਾ ਆਪਾਂ ਨੂੰ ਬਿਲਕੁਲ ਨਹੀਂ ਲੱਗੇਗਾ ਜਦੋਂ ਚਟਪਟਾ ਆਪਣਾ ਜ਼ਿਆਦਾ ਹੋ ਜਾਵੇਗਾ। ਤੇ ਆਹ ਦੇਖੋ, ਹੁਣ ਆਪਣਾ ਪੇਸਟ ਰੈਡੀ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ 1 ਚਮਚ ਦੇਸੀ ਘਿਓ ਦਾ। ਜਿਵੇਂ ਗਰਮ ਹੋ ਜਾਂਦਾ, ਆਪਾਂ ਇਹਦੇ ਵਿੱਚ ਇਹ ਸਾਰਾ ਪੇਸਟ ਪਾ ਕੇ ਚੰਗੀ ਤਰ੍ਹਾਂ ਹਿਲਾਵਾਂਗੇ। ਮਿਲਕ ਪਾਊਡਰ ਪਾ ਦੇਵਾਂਗੇ 2-3 ਚਮਚ ਤੇ ਅੱਧੀ ਕੌਲੀ ਮੈਂ ਇੱਥੇ ਸੂਜੀ ਦੀ ਪਾ ਦਿੱਤੀ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ। ਫਿਰ ਜਿਹੜਾ ਬਚਿਆ ਹੋਇਆ ਦੁੱਧ ਸੀ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਜਿਵੇਂ ਹੀ ਇਹ ਕੜਾਹੀ ਛੱਡਣ ਲੱਗ ਜਾਵੇਗਾ ਪੇਸਟ, ਤੇ ਆਪਾਂ ਇਹਦੇ ਵਿੱਚ 1 ਚਮਚ ਦੇਸੀ ਘਿਓ ਦਾ ਪਾ ਕੇ ਤੇ ਇਹਨੂੰ ਆਪਾਂ ਠੰਡਾ ਹੋਣ ਦੇ ਲਈ ਦੂਸਰੇ ਭਾਂਡੇ ਵਿੱਚ ਕੱਢ ਲਵਾਂਗੇ। ਇਹ ਦੇਖੋ, ਬਿਲਕੁਲ ਠੰਡਾ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਦੀਆਂ ਬਣਾਵਾਂਗੇ ਛੋਟੇ ਛੋਟੇ ਜਿਹੇ ਲੱਡੂ। ਦੇਖਣ 'ਚ ਤਾਂ ਐਂ ਲੱਗਦੇ ਨਾ ਜਿਵੇਂ ਮੋਤੀਚੂਰ ਦੇ ਲੱਡੂ ਹੁੰਦੇ ਆ। ਤੇ ਆਹ ਦੇਖੋ, ਛੋਟੇ ਛੋਟੇ ਜਿਹੇ ਲੱਡੂ ਬਣ ਗਏ। ਤੁਸੀਂ ਇਹਨੂੰ ਕੁਝ ਵੀ ਕਹਿ ਸਕਦੇ ਹੋ, ਰਸਗੁੱਲੇ ਵੀ ਕਹਿ ਸਕਦੇ ਹੋ, ਗੁਲਾਬ ਜਾਮਨ ਵੀ ਕਹਿ ਸਕਦੇ ਹੋ ਤੇ ਬੋਲਸ ਵੀ ਕਹਿ ਸਕਦੇ ਹੋ। ਤੇ ਮੈਂ ਇਹਨਾਂ ਨੂੰ ਕਹੂੰਗੀ ਗਾਜਰਾਂ ਦੇ ਛੋਟੇ ਛੋਟੇ ਜਿਹੇ ਲੱਡੂ। ਹੁਣ ਦੇਖੋ, ਇਹ ਆਪਾਂ ਸਾਰੇ ਲੱਡੂ ਹੈ ਜਿਹੜੇ ਇਹ ਤਿਆਰ ਕਰ ਲਏ ਹਨ ਤੇ ਇਹ ਤਕਰੀਬਨ ਆਪਣੇ 24 ਲੱਡੂ ਤਿਆਰ ਹੋ ਚੁੱਕੇ ਹਨ। ਤੇ ਇਹਨਾਂ ਵਿੱਚੋਂ ਜਿਹੜੇ ਆਪਾਂ 12 ਹੈਗੇ ਆ ਉਹ ਦੂਸਰੀ ਰੈਸਪੀ ਦੇ ਲਈ ਯੂਜ਼ ਕਰਾਂਗੇ ਤੇ 12 ਆਪਾਂ ਜਿਹੜੀ ਚਟਪਟੀ ਜਿਹੀ ਰੈਸਪੀ ਬਣਾਉਣ ਜਾ ਰਹੇ ਆ ਉਹਦੇ ਲਈ ਵਰਤੋਂ ਵਿੱਚ ਲਿਆਵਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਸਟੀਮ ਕਰਾਂਗੇ। ਸਟੀਮ ਕਰਨ ਨਾਲ ਕੀ ਹੁੰਦਾ ਕਿ ਜਿਹੜਾ ਇਹਨਾਂ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਕੱਚਾਪਨ ਜਦੋਂ ਆਪਾਂ ਖਾਂਦੇ ਹਾਂ ਲੱਗਦਾ ਤੇ ਉਹ ਨਹੀਂ ਲੱਗਦਾ, ਉਹ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ ਤੇ ਮੂੰਹ ਵਿੱਚ ਪੂਰੇ ਇਹ ਘੁਲ ਜਾਂਦੇ ਹਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ। ਹੁਣ ਦੇਖੋ, ਇਹਨਾਂ ਨੂੰ ਆਪਾਂ ਸਟੀਮ ਕਰਨ ਦੇ ਲਈ 5-7 ਮਿੰਟਾਂ ਲਈ ਰੱਖ ਦੇਵਾਂਗੇ।
5-7 ਮਿੰਟਾਂ ਤੋਂ ਬਾਅਦ ਦੇਖਣਾ, ਇਹ ਬਹੁਤ ਹੀ ਵਧੀਆ ਆਪਣੇ ਜਿਹੜੇ ਇਹ ਲੱਡੂ ਹੈ, ਇਹ ਸਟੀਮ ਹੋ ਜਾਣਗੇ। ਦੇਖੋ ਕਿੰਨੇ ਵਧੀਆ ਬਣ ਚੁੱਕੇ ਆ। ਹੁਣ ਇਹਨਾਂ ਨੂੰ ਆਪਾਂ ਠੰਡੇ ਹੋਣ ਲਈ ਰੱਖ ਦੇਵਾਂਗੇ। ਤੇ ਜਿਹੜਾ ਆਪਾਂ ਹੁਣ ਚਟਪਟਾ ਜਿਹਾ ਨਾਸ਼ਤਾ ਕਹਿ ਲਓ, ਰੈਸਪੀ ਕਹਿ ਲਓ, ਜਿਹਨੂੰ ਆਪਾਂ ਰੈਡੀ ਕਰਨ ਜਾ ਰਹੇ ਹਾਂ, ਤੇ ਉਹਦੇ ਲਈ ਆਪਾਂ ਥੋੜੀਆਂ ਜਿਹੀਆਂ ਵੈਜੀਟੇਬਲ ਲੈ ਲਵਾਂਗੇ। ਤੇ ਇਹਦੇ ਲਈ ਮੈਂ ਲਈ ਹੈ ਸ਼ਿਮਲਾ ਮਿਰਚ ਲੈ ਲਈ ਹੈ, ਗਾਜਰਾਂ ਲਈਆਂ ਹਨ, ਮਟਰ ਲਏ ਹਨ, ਅਦਰਕ ਤੇ ਲਸਣ ਲਿਆ ਹੈਗਾ, ਥੋੜਾ ਜਿਹਾ ਟਮਾਟਰ ਲਏ ਹਨ ਤੇ ਨਾਲ ਹੀ ਮੈਂ ਪਿਆਜ਼ ਲਏ ਹਨ। ਇਹਨਾਂ ਸਾਰਿਆਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਹੈਗਾ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਪਾਵਾਂਗੇ ਤੇ ਜਿਵੇਂ ਤੇਲ ਆਪਣਾ ਗਰਮ ਹੋ ਜਾਂਦਾ ਹੈ ਤੇ ਆਪਾਂ ਇਹਦੇ ਵਿੱਚ ਜੀਰਾ ਪਾ ਦੇਵਾਂਗੇ। ਤੇ ਹੁਣ ਆਪਾਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਪਾਵਾਂਗੇ। ਸਭ ਤੋਂ ਪਹਿਲਾਂ ਅਦਰਕ ਤੇ ਲਸਣ ਪਾਵਾਂਗੇ। ਥੋੜੇ ਜਿਹੇ ਭੁੱਜ ਜਾਣਗੇ, ਕਿਉਂਕਿ ਭੁੱਜੇ ਹੋਏ ਅਦਰਕ ਤੇ ਲਸਣ ਦਾ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਹੁੰਦਾ ਹੈਗਾ। ਪਿਆਜ਼ ਪਾ ਕੇ ਫਿਰ ਇਹਨਾਂ ਨੂੰ ਆਪਾਂ ਲੋ ਫਲੇਮ ਤੇ 1-2 ਮਿੰਟਾਂ ਲਈ ਪਕਾਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦੇਵਾਂਗੇ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਇਹ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਤੇ 2-2 ਮਿੰਟ ਲਵਾਉਂਦੇ ਜਾਵਾਂਗੇ। ਚੰਗੀ ਤਰ੍ਹਾਂ ਇਹ ਆਪਣੀਆਂ ਜਿਹੜੀਆਂ ਸਬਜ਼ੀਆਂ ਦੇਖੋ ਇਹ ਪੱਕ ਜਾਣਗੀਆਂ। ਜਦੋਂ ਆਪਾਂ ਖਾਵਾਂਗੇ ਤਾਂ ਆਪਾਂ ਨੂੰ ਇਹਦਾ ਬਹੁਤ ਹੀ ਵਧੀਆ ਟੇਸਟ ਆਊਗਾ। ਜੇ ਕੱਚਾਪਨ ਜਿਹਾ ਰਹਿ ਗਿਆ ਤੇ ਫਿਰ ਖਾਣ ਦੇ ਵਿੱਚ ਇਹ ਵਧੀਆ ਨਹੀਂ ਲੱਗਣਾ। ਦੇਖੋ ਇਹ ਵਧੀਆ ਪੱਕ ਚੁੱਕੀਆਂ ਹਨ। ਹੁਣ ਆਪਾਂ ਇਹਦੇ ਵਿੱਚ 1 ਚਮਚ ਧਨੀਏ ਪਾਊਡਰ ਦਾ ਤੇ ਨਮਕ ਪਾ ਦੇਵਾਂਗੇ। ਇਹ ਦੋਨੋਂ ਚੀਜ਼ਾਂ ਹੀ ਦੇਖੋ ਇਹਨਾਂ ਨੂੰ ਪਕਾਉਣ ਦੇ ਵਿੱਚ ਵਧੀਆ ਹੈਲਪ ਕਰਨਗੀਆਂ, ਇਸ ਲਈ ਮੈਂ ਇਹ ਪਹਿਲਾਂ ਪਾ ਦਿੱਤੀਆਂ ਹਨ। ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦੇਵਾਂਗੇ। ਮਟਰ ਇੱਥੇ ਮੈਂ ਥੋੜੇ ਜਿਹੇ ਬੋਇਲ ਕਰਕੇ ਹੀ ਲਏ ਹਨ ਤੇ ਤੁਸੀਂ ਵੀ ਜਦੋਂ ਵੀ ਮਟਰ ਵਰਤਨੇ ਹਨ ਤਾਂ ਬੋਇਲ ਕਰਕੇ ਹੀ ਵਰਤਨੇ ਹਨ। ਜੇ ਤੁਸੀਂ ਕੋਈ ਹੋਰ ਸਬਜ਼ੀ ਵੀ ਪਾਣਾ ਚਾਹੁੰਦੇ ਹੋ, ਇਹਦੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਉੱਪਰ ਦੀ ਇਹਦੇ ਵਿੱਚ ਥੋੜਾ ਜਿਹਾ ਕਾਲੀਆਂ ਮਿਰਚਾਂ ਪਾ ਦਿੱਤੀਆਂ ਹਨ ਤੇ ਭੁੱਜਿਆ ਜੀਰਾ ਪਾ ਦਿੱਤਾ ਤੇ ਮਿਰਚ ਤੇ ਹਲਦੀ ਪਾਈ ਹੈ, ਉਹ ਥੋੜੀ ਜਿਹੀ ਵੀਡੀਓ ਵਿੱਚ ਸਕਿਪ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਤੇ ਹੁਣ ਇਹ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਹਨ ਤੇ ਆਪਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ ਜਿਹੜੀਆਂ ਆਪਾਂ ਤਿਆਰ ਕੀਤੇ ਹੋਏ ਸੀ ਲੱਡੂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਦੇ ਵਕਤ ਧਿਆਨ ਰੱਖਣਾ ਕਿ ਆਪਾਂ ਜ਼ਿਆਦਾ ਮਿਕਸ ਨਹੀਂ ਕਰਨਾ, ਬੜੇ ਧਿਆਨ ਨਾਲ ਮਿਕਸ ਕਰਨਾ ਹੈਗਾ।
ਉੱਪਰ ਦੀ ਆਪਾਂ ਇਹਦੇ ਸੌਸ ਪਾ ਦੇਵਾਂਗੇ। ਕਿੰਨੇ ਸੋਹਣੇ ਬਣ ਗਏ ਹਨ। ਤੇ ਨਾਲ ਹੀ ਆਪਾਂ ਧਨੀਆ ਪੱਤੀਆਂ ਨਾਲ ਇਹਨੂੰ ਬਹੁਤ ਹੀ ਵਧੀਆ ਗਾਰਨਿਸ਼ ਕਰ ਦੇਵਾਂਗੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਤੇ ਖਾਣ ਦੇ ਵਿੱਚ ਵੀ ਇਹ ਬਹੁਤ ਹੀ ਟੇਸਟੀ ਬਣਦੇ ਹਨ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਜੇ ਇਹਨਾਂ ਨੂੰ ਦੇਖ ਕੇ ਤੁਹਾਡੇ ਮੂੰਹ ਵਿੱਚ ਪਾਣੀ ਆ ਗਿਆ ਹੋਵੇ ਤਾਂ ਕਮੈਂਟ ਵਿੱਚ ਜ਼ਰੂਰ ਲਿਖਣਾ ਕਿ ਬਹੁਤ ਵਧੀਆ ਤੇ ਟੇਸਟੀ ਤੇ ਚਟਪਟੇ ਲੱਡੂ।